e ਕੋਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ ਵਾਹ ਸ੍ਰੀ ਭਗਉਤੀ ਜੀ ਕੀ ਪਾਤਸ਼ਾਹ ਜੀ ਦਸਵੀਂ ਪ੍ਰਥਮ ਭਗਉਤੀ ਸਮਰ ਕੈ ਗੁਰੂ ਨਾਨਕ ਦੇਵ ਧਿਆਏ ਫਿਰ ਅੰਗਦ ਕਰਤੇ ਅਮਰ ਸਾਸ ਰਾਗ ਦਾ ਸਹਿ ਹੋਏ ਸਹਾਇ ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਮਾਨਿ ਕ੍ਰਿਸ਼ਨ ਤੇ ਆਇਐ ਜਿਸ ਮਿੱਠੇ ਸਭ ਦੁੱਖ ਜਾਇ ਦੇਖ ਬਹਤਰ ਸਿਪੈ タル ਨਉ ਜਿਤ ਆਵੇ ਧਾਇ ਸਭ ਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾ ਈ ਦਾਤਾ ਧਿਆਨ ਧਰ ਕੇ ਭੁੱਲੋ ਜੀ ਵਾਹੇ ਗੁਰੂ ਪੰਜਾਬ ਪਿਆਰਿਆਂ ਜਉਹਾ ਸਾਥ ਜਾਨਿਆਂ ਚਾਰੀਆਂ ਬੁਤਿਆਂ ਜੱਟੀਆਂ ਕੱਟੀਆਂ ਜਿੰਨਾ ਨਾਮ ਜੱਪਿਆ ਵਾਝ ਸ਼ਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਣਖ ਕੀਤਾ ਬਿਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਭੁੱਲੋ ਜੀ ਵਾਹੇ ਸਿੱਕਾ ਸਿੱਖੜੀਆਂ ਨੇ ਧਰਮ ਰੇਤ ਤੈਸੀਸ ਦਿੱਤੇ ਬੰਦ ਬੰਦ ਕਟਾਈ ਪੁੱਤਰੀਆਂ ਲਹਾਈਆਂ ਚਲਕਣੀਆਂ ਤੇ ਡਰੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਵੀ ਹਾਰਿਆ ਸਿੱਖੀ ਕੇਸਾਂ ਸਵਸਨਾਂ ਨਿਵਾਹੀ ਸਨਾ ਦੀ ਕਮਾਈ ਦਾ ਸਿਆਣ ਧਰ ਕੇ ਖਾਲਸਾ ਜੀ ਬੁੱਲੋ ਜੀ ਵਾਹਿਗੁਰੂ ਜਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਰ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਮੱਤਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਜਿਤੇ ਆਮਣਕਾਰ ਸਤਕਾਰ ਸਭ ਸੁਖ ਹੋਵੇ ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਨ ਰਛਿਆ ਲਾਇਤ ਦੇਗ ਤੇਗ ਫਤਿਹ ਬਿਦਕੀ ਪੈਜ ਅੰਤ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਰ ਕੇ ਸਦਾਨ ਸਰਨ ਪ੍ਰੋਸਾਧਾਨ ਦਾਨ ਸਰਦਾਰ ਨਾਮਦਾਨ ਸ੍ਰੀ ਅਮਰਿਤ ਸਰਜੀ ਦੇ ਦਰਸ਼ਨ ਇਸਨਾਨ ਡੌਕੀਆਂ ਢੱਲੇ ਬੁੰਗੇ ਝੁਕੋ ਡੋਕਿਆ ਟੱਲ ਧਰਮ ਕਾ ਜੈਕਾਰ ਭੁੱਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਜੀਵਾ ਮੱਤੇ ਉੱਚੀ ਮੱਤ ਪੱਤ ਦਾ ਰੱਖ ਆਪ ਵਾਹਿਗੁਰੂ ਦੇ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਦਰਗਾਣਾ ਸਾਹਿਬ ਤੇ ਬੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨੂੰ ਵਿਸੋੜਿਆ ਗਿਆ ਹੈ ਜੀ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦਾ ਦਾਣ ਖਾਲਸਾ ਜੀ ਨੂੰ ਬਖਸ਼ੋ ਧੇ ਸਿਮਰਿਆ ਤੇ ਮਾਰ ਨਿਕਾਲਿਆਂ ਦੇ ਤਾ ਮੇਉਟਿਆ ਦੀਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਬੇਦੀ ਹੈ ਸਤਿਗੁਰ ਜੀਓ ਅਬਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਅੰਮ੍ਰਿਤ ਵੇਲੇ ਤੋਂ ਆਪ ਜੀ ਦੇ ਹਜੂਰ ਸੁੰਦਰ ਦੀਵਾਰ ਸਜਾਏ ਗਏ ਸਨ ਇਸ ਵੇਲੇ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪ ਦੀ ਸੁਖ ਆਸਨ ਦੀ ਸੇਵਾ ਹੋਈ ਸੋਹਲਾ ਸਾਹਿਬ ਜੀ ਦੇ ਜਾਖ ਪੁਰੇ ਸੇਵਾ ਸੰਭਾਲ ਕਰਦਿਆਂ ਬਾਣੀ ਪੜਦਿਆਂ ਉਹ ਯਾ ਪੇ ਅੰਤ ਕੁਲਾ ਦੀ ਮੁਆਫ਼ੀ ਬਖਸ਼ਨੀ ਆਗਾਂ ਵਾਸਤੇ ਸਮੱਤ ਬਖਸ਼ਿਸ਼ ਕਰਨੀ ਪੜੀ ਸੁਣੀ ਕੁਰਬਾਨੀ ਦਾ ਭਾਵ ਦਲ ਤੇ ਆਈ ਸੰਗਤ ਦੇਹ ਦਿਆ ਤੇ ਵਸੋਣਾ ਸਭੂ ਸੰਗਤ ਦੀਆਂ ਹਾਜ਼ਰੀਆਂ ਤਰ ਪਰਵਾਇ ਕਰਨੀਆਂ ਫਿਰ ਫੁੱਲ ਪੇਟਾਵਾਂ ਸੇਵਾਵਾਂ ਦਾਰ ਪਰਵਾਣ ਕਰਨੀਆਂ ਆਪਣੇ ਦਰੋਂ ਕਰੋ ਸਿੱਖੀ ਸਦਕਾ ਭਰੋਸਾ ਨਾਮ ਦਾ ਨਿ ਪਖਣਾ ਸ਼ੋਭ ਪਾਵਨਾਵਾ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਹੋਇਆ ਹੈ ਪਾਤਸ਼ਾਹ ਜੀ ਚਾਰ ਪਹਿਰ ਰਹਿਣਾਈ ਆਪਣੇ ਭਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਾਉਣੀ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਪ੍ਰਕਾਸ਼ ਅਸਥਾਨ ਤੋਂ ਨਿਵਾਸ ਅਸਥਾਨ ਤੇ ਲਿਜਾਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸੁਖ ਭੋਗੈ ਨਾ ਚੇਤਿਆ ਨਾਮ ਜਪਾਂ ਗਾਹੀ ਕਰੇ ਤੇਰੇ ਭਾਏ ਸਤਿ ਤਾ ਫਲਾ ਵਾਹਿ 何です thank thank you